ਆਜ਼ਾਦ ਉਮੀਦਵਾਰ ਕਾਮਰੇਡ ਗਿੱਲ ਨੂੰ ਚੋਹਲਾ ਸਾਹਿਬ ਟੈਕਸੀ ਯੂਨੀਅਨ ਨੇ ਦਿੱਤਾ ਸਮਰਥਨ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਖੜੇ ਟੈਕਸੀ ਯੂਨੀਅਨ ਵੱਲੋਂ ਆਜ਼ਾਦ ਉਮੀਦਵਾਰ ਕਾਮਰੇਡ ਹਰਜਿੰਦਰ ਸਿੰਘ ਗਿੱਲ ਪ੍ਰਧਾਨ ਟੈਕਸੀ ਯੂਨੀਅਨ ਦੀ ਚੋਣ ਮੁਹਿੰਮ ਨੂੰ ਉਸ ਸਮੇਂ ਵੱਡਾ ਬਲ ਮਿਲਿਆ, ਜਦੋਂ ਟੈਕਸੀ ਯੂਨੀਅਨ ਚੋਹਲਾ ਸਾਹਿਬ ਦੀ ਸਾਰੀ ਟੀਮ, ਜਿਸ ਦੇ ਵਿੱਚ ਕਰਨੈਲ ਸਿੰਘ ਪ੍ਰਧਾਨ, ਸ਼ਿਵ ਕੁਮਾਰ, ਮਿੱਤਰਪਾਲ ਸਿੰਘ ਪੱਤਰਕਾਰ, ਸੁਰਿੰਦਰ ਸਿੰਘ ਛਿੰਦਾ, ਤਰਸੇਮ ਸਿੰਘ ਚੋਹਲਾ ਸਾਹਿਬ, ਸਤਨਾਮ ਸਿੰਘ ਸੱਤਾ, ਦਿਲਬਾਗ ਸਿੰਘ ਬਾਗਾ, ਸੋਨੂ ਬਲੈਰੋ, ਰਾਮ ਪ੍ਰਸਾਦ, ਬੰਟੀ ਖਾਰਾ, ਹਰਜੀਤ ਖਾਰਾ, ਫੱਤੋ ਖਾਰਾ, ਬੱਗਾ ਖਾਰਾ, ਬਲਵਿੰਦਰ ਸਿੰਘ ਫੌਜੀ, ਗੁਰਮੇਜ ਸਿੰਘ ਆਦਿ ਟੈਕਸੀ ਡਰਾਈਵਰਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜੈਕਾਰਿਆਂ ਤੇ ਨਾਅਰਿਆਂ ਦੀ ਗੂੰਜ 'ਚ ਆਪਣੇ ਡਰਾਈਵਰ ਭਾਈਚਾਰੇ ਨਾਲ ਸੰਬੰਧਿਤ ਉਮੀਦਵਾਰ ਕਾਮਰੇਡ ਹਰਜਿੰਦਰ ਸਿੰਘ ਗਿੱਲ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ। ਟੈਕਸੀ ਯੂਨੀਅਨ ਨੇ ਇੱਕ ਸੁਰ ਵਿੱਚ ਕਿਹਾ, ਛਿਹੱਤਰ ਸਾਲ ਸਾਡੇ ਦੇਸ਼ ਨੂੰ ਆਜ਼ਾਦ ਹੋਏ ਹੋ ਗਏ, ਪਰ ਡਰਾਈਵਰ ਭਾਈਚਾਰੇ ਦੀ ਕਿਸੇ ਪਾਰਟੀਬਾਜ਼ੀ ਨੇ ਅੱਜ ਤੱਕ ਸਾਰ ਨਹੀਂ ਲਈ, ਜਿਸ ਕਰਕੇ ਅੱਜ ਡਰਾਈਵਰ ਭਾਈਚਾਰਾ ਭੁੱਖਮਰੀ ਦਾ ਸ਼ਿਕਾਰ ਹੋ ਰਿਹਾ ਹੈ। ਇਸ ਮੌਕੇ ਟੈਕਸੀ ਸਟੈਂਡ ਚੋਹਲਾ ਸਾਹਿਬ ਪੁੱਜੇ ਆਜ਼ਾਦ ਉਮੀਦਵਾਰ ਕਾਮਰੇਡ ਗਿੱਲ ਨੇ ਸਾਰੀ ਟੈਕਸੀ ਯੂਨੀਅਨ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਨਿਮਾਣੇ ਜਿਹੇ ਆਪਣੇ ਸਾਥੀ ਨੂੰ ਤਨ ਮਨ ਧਨ ਨਾਲ ਸਹਿਯੋਗ ਦੇਣ ਦਾ ਸਮਰਥਨ ਦਿੱਤਾ, ਜਿਸ ਦੇ ਉਹ ਸਦਾ ਰਿਣੀ ਰਹਿਣਗੇ। ਪਹਿਲਾਂ ਵਾਂਗ ਡਰਾਈਵਰ ਭਾਈਚਾਰੇ ਦੀਆਂ ਸਰਕਾਰੇ ਦਰਬਾਰੇ ਹੋਕੇ ਤੇ ਵਾਜਬ ਮੰਗਾਂ ਲਈ ਆਵਾਜ਼ ਉਠਾਉਂਦੇ ਰਹਿਣਗੇ। ਇਸ ਮੌਕੇ ਉਹਨਾਂ ਨਾਲ ਆਏ ਸਤਨਾਮ ਸਿੰਘ ਸੇਰੋਂ, ਗੁਰਦੇਵ ਸਿੰਘ ਗੱਗੋਬੂਹਾ ਦਾ ਤੇ ਕਾਮਰੇਡ ਗਿੱਲ ਦਾ ਟੈਕਸੀ ਯੂਨੀਅਨ ਨੇ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਦੇ ਕੇ ਤਾੜੀਆਂ ਦੀ ਗੂੰਜ 'ਚ ਸਨਮਾਨ ਕੀਤਾ। ਅੱਗੇ ਤੁਹਾਨੂੰ ਸੁਣਾਉਂਦੇ ਹਾਂ ਆਜ਼ਾਦ ਉਮੀਦਵਾਰ ਕਾਮਰੇਡ ਹਰਜਿੰਦਰ ਸਿੰਘ ਗਿੱਲ ਨੇ ਕੀ ਕਿਹਾ। ਪ੍ਰਧਾਨ ਜੀ, ਜੋ ਅੱਜ ਦਾ ਪ੍ਰੋਗਰਾਮ ਰੱਖਿਆ ਗਿਆ ਹੈ, ਕਾਹਦੇ ਸੰਬੰਧ ਦੇ ਵਿੱਚ ਰੱਖਿਆ ਗਿਆ?
ਇਹ ਅੱਜ ਦਾ ਪ੍ਰੋਗਰਾਮ ਇਸ ਕਰਕੇ ਰੱਖਿਆ ਗਿਆ ਕਿ ਅਸੀਂ ਜਿੰਨੀ ਵੀ ਚੋਹਲਾ ਟੀਮ ਆ, ਇਹਨਾਂ ਦਾ ਧੰਨਵਾਦ ਕਰਦੇ ਆ। ਅਸੀਂ ਯੂਨਾਈਟਿਡ ਟ੍ਰੇਡ ਯੂਨੀਅਨ ਪੰਜਾਬ ਦਾ ਮੈਂ ਸੂਬਾ ਪ੍ਰਧਾਨ ਹਰਜਿੰਦਰ ਸਿੰਘ ਗਿੱਲ ਆ, ਕਿਉਂਕਿ ਸਾਡੇ ਜਿਹੜੀਆਂ ਡਰਾਈਵਰਾਂ ਨੂੰ ਮੁਸ਼ਕਲਾਂ ਆ ਰਹੀਆਂ ਆ, ਵੇਖੋ ਛੰਨ ਪਿੱਛੇ ਪਈ ਆ, ਟੈਕਸ ਦਿੰਨੇ ਆ, ਪਾਸਿੰਗਾਂ ਦਿੰਨੇ ਆ, ਸਾਡਾ ਕੋਈ ਵੀ ਆਵਾਜ਼ ਨਹੀਂ ਚੁੱਕਦਾ, ਚਾਹੇ ਐਮਪੀ ਆ ਚਾਹੇ ਐਮਐਲਏ ਆ। ਜੇ ਹੁਣ ਟਰਾਂਸਪੋਰਟ ਮੰਤਰੀ ਆ, ਦੋ ਵਾਰੀ ਘਿਰਾਓ ਕੀਤਾ ਜਗਾੜੂ ਰੇਹੜੀਆਂ ਦੇ ਜਿਹੜੇ ਗੈਰ ਕਾਨੂੰਨੀ ਵਹੀਕਲ ਚੱਲਦੇ ਆ, ਉਹਦੇ ਸਬੰਧ ਵਿੱਚ ਅਸੀਂ ਹੁਣ ਆਜ਼ਾਦ ਉਮੀਦਵਾਰ ਜਿਹੜੇ ਆ ਤੇਰਾਂ ਤੇਰਾਂ ਸੀਟਾਂ ਤੇ ਅਸੀਂ ਲੜ ਰਹੇ ਆ ਵੱਖੋ ਵੱਖਰੀ ਪਾਰਟੀਆਂ ਦੇ। ਅਸੀਂ ਤਿੰਨ ਤੇ ਅਸੀਂ ਆਪਣੀ ਯੂਨਾਈਟਿਡ ਟ੍ਰੇਡ ਯੂਨੀਅਨ ਨੂੰ ਲੜ ਰਹੇ ਹਾਂ।
ਜੇ ਤੁਸੀਂ ਪ੍ਰਧਾਨ ਜੀ ਜਿੱਤਦੇ ਹੋ, ਡਰਾਈਵਰਾਂ ਵਾਸਤੇ ਕੀ ਕਰੋਗੇ?
ਡਰਾਈਵਰਾਂ ਵਾਸਤੇ ਜਿਹੜੀ ਸਾਡੀ ਪਹਿਲੀ ਪਾਲਿਸੀ ਆ, ਦਸ ਲੱਖ ਦੀ ਇੰਸ਼ੋਰੈਂਸ ਹੋਵੇ, ਜਿਹੜਾ ਐਕਸੀਡੈਂਟ ਬੀਮਾ ਹੋਣਾ ਚਾਹੀਦਾ ਪੰਜ ਲੱਖ, ਇਹਨਾਂ ਨੂੰ ਕਮਰਾ ਪੈਣਾ ਚਾਹੀਦਾ, ਕਮਰਾ ਪਾ ਕੇ ਜਿਹੜਾ ਲੈਟਰਿਨ ਬਾਥਰੂਮ ਬਣ ਜੇ। ਸਾਡੀ ਕੋਈ ਜ਼ਿੰਦਗੀ ਥੋੜੀ, ਸਾਡੀ ਤੇ ਝੋਪੜੀਆਂ ਵਾਲੀ ਜ਼ਿੰਦਗੀ ਆ, ਝੋਪੜੀਆਂ ਜਿਸ ਤਰ੍ਹਾਂ ਨਹੀਂ ਰਹਿੰਦੇ ਉਹ। ਤੇ ਅਸੀਂ ਟੈਕਸ ਪਾਸਿੰਗ ਵੀ ਦਿੰਨੇ ਆ, ਕਿਸੇ ਵੀ ਸਰਕਾਰ ਨੇ ਸਾਡੀ ਆਵਾਜ਼ ਨਹੀਂ ਚੁੱਕੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਧਾਨ ਜੀ?
ਅਸੀਂ ਇਹ ਚਾਹਣਾ ਚਾਹੁ ਅਹ ਕਹਿਣਾ ਚਾਹੁੰਦੇ ਹਾਂ ਜੀ, ਆਪਣੇ ਪ੍ਰਧਾਨ ਜੀ ਆਪਣੇ ਅਹ, ਖੜੇ ਆ ਵੋਟਾਂ ਦੇ ਵਿੱਚ ਤੇ ਇਹਨਾਂ ਨੂੰ ਆਪਾਂ ਵੱਧ ਚੜ੍ਹ ਕੇ ਵੋਟਾਂ ਪਾਈਏ ਤੇ ਇਹਨਾਂ ਦਾ ਸਾਥ ਦਈਏ ਤੇ ਤਾਂ ਕਿ ਸਾਡਾ ਕੁਝ ਕੋਈ ਸੁਣਵਾਈ ਹੋ ਸਕੇ। ਸਾਡੀ ਕੋਈ ਸੁਣਵਾਈ ਨਹੀਂ ਹੈਗੀ ਕਿਤੇ ਵੀ ਕਿਸੇ ਕੰਮ ਦੀ ਵੀ, ਤੇ ਜੇ ਕੋਈ ਆਪਾਂ ਨੇ ਇਹਨਾਂ ਨੂੰ ਇਹਨਾਂ ਨੂੰ ਆਪਾਂ ਕਾਮਯਾਬ ਕਰਾਂਗੇ ਤੇ ਸਾਡੀ ਕੋਈ ਸੁਣਵਾਈ ਹੋਊਗੀ, ਤੇ ਸਾਡੀ ਸੁਣਵਾਈ ਹੋਊਗੀ ਤੇ ਅਸੀਂ ਕੋਈ ਥੋੜੀ ਬਹੁਤੀ ਤਰੱਕੀ ਕਰ ਦਾਂਗਾ, ਆਉਣ ਵਾਲੀਆਂ ਪੀੜ੍ਹੀਆਂ ਤਰੱਕੀ ਕਰ ਜਾਣਗੀਆਂ। ਕੋਈ ਡਰਾਈਵਰੀ ਲਾਈਨ ਦੇ ਵਿੱਚ ਹੈ ਨਹੀਂ ਕੋਈ ਵੀ, ਮਤਲਬ ਕਿਸੇ ਤਰ੍ਹਾਂ ਦਾ ਵੀ ਸਾਨੂੰ ਸਹੂਲਤ ਹੈ ਨਹੀਂਗੀ। ਸਾਡੇ ਨਾ ਕਿਤੇ ਬਹਿਣ ਨੂੰ ਥਾਂ ਆ, ਨਾ ਸਾਨੂੰ ਕਿਤੇ ਕੋਈ ਮਤਲਬ ਕਿ ਬਹਿਣ ਨੂੰ, ਨਾ ਅਸੀਂ ਬਾਹਰ ਜਾਂਦੇ ਹਾਂ ਤੇ ਬਾਹਰ ਵੀ ਸਾਨੂੰ ਬਹੁਤ ਮੁਸ਼ਕਲ ਆਉਂਦੀ ਆ ਕੋਈ ਡਰਾਈਵਰੀ ਦੇ ਵਿੱਚ, ਕੋਈ ਜਿੱਥੇ ਮਰਜ਼ੀ ਸਾਨੂੰ ਕੋਈ ਡੱਕ ਲੈਂਦਾ, ਕੋਈ ਸਾਨੂੰ ਕੋਈ ਸਹੂਲਤ ਨਹੀਂ ਹੈਗੀ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਇਹਨਾਂ ਨੂੰ ਸਰਦਾਰ ਰਜਿੰਦਰ ਸਿੰਘ ਹੁਣਾਂ ਨੂੰ, ਗਿੱਲ ਨੂੰ, ਗਿੱਲ ਸਾਹਿਬ ਹੁਣਾਂ ਨੂੰ ਕਾਮਯਾਬ ਕਰੀਏ ਤੇ ਆਪਣਾ ਵੋਟਾਂ ਪਾ ਕੇ ਤੇ ਇਹਨਾਂ ਨੂੰ ਕਾਮਯਾਬ ਕਰਕੇ ਤੇ ਆਪਾਂ ਕੋਈ ਆਪਣੀ ਸਹੂਲਤ ਪ੍ਰਾਪਤ ਕਰੀਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।